Nabha jail ਕਾਂਡ ਦੇ ਮਹਿਜ਼ ਦੋ ਦਿਨ ਬਾਅਦ ਹੀ police ਮੁਲਾਜ਼ਮਾਂ ਦੀ ਸ਼ਰੇਆਮ ਕੁੱਟਮਾਰ। ਬਰਕਰਾਰ ਹੈ ਗੁੰਡਾ ਅਨਸਰਾਂ ਦੀ ਦਾਦਾਗਿਰੀ। ਨਹੀਂ ਪੈ ਰਹੀ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ। ਸਰਕਾਰ ਦੇ ਕਾਨੂੰਨ ਵਿਵਸਥਾ ਦੇ ਦਾਅਵਿਆਂ ਦੀ ਪੋਲ ਖੋਲ੍ਹਦੀ ਘਟਨਾ ਸਾਹਮਣੇ ਆਈ ਹੈ kotekpura ਤੋਂ, ਜਿੱਥੇ ਡਿਊਟੀ ਤੇ ਹਾਜ਼ਰ ਟ੍ਰੈਫਿਕ ਮੁਲਾਜ਼ਮ ਦੀ ਸ਼ਰੇਆਮ ਕੁੱਟਮਾਰ ਕੀਤੀ ਗਈ ਹੈ। ਇੰਨਾ ਹੀ ਨਹੀਂ, ਮੁਲਾਜ਼ਮ ਨੂੰ ਸਬਕ ਤੱਕ ਸਿਖਾਉਣ ਦੀ ਧਮਕੀ ਦਿੱਤੀ ਗਈ ਹੈ। ਦਰਅਸਲ punjab police ਦਾ ਮੁਲਾਜ਼ਮ ਬਲਜੀਤ ਸਿੰਘ ਬਹੁਚਰਚਿਤ kotekpura ਦੇ ਫਾਟਕ ਤੇ ਲੱਗੇ ਜਾਮ ਨੂੰ ਖੁਲਵਾ ਰਿਹਾ ਸੀ ਤਾਂ kotekpura ਦੇ ਨੇੜਲੇ ਪਿੰਡ ਮੋੜ ਦੇ ਵਸਨੀਕ ਨੇ ਗੁੰਡਾਗਰਦੀ ਦਿਖਾਣੀ ਸ਼ੁਰੂ ਕਰ ਦਿੱਤੀ ਅਤੇ ਆਪਣੀ ਗੱਡੀ ਨਾ ਲੰਘਣ ਦੇ ਹਾਲਤ ਵਿੱਚ ਮੁਲਾਜ਼ਮ ਦੀ ਕੁੱਟਮਾਰ ਤਾਂ ਕੀਤੀ ਹੀ, ਉਸ ਦੀ ਵਰਦੀ ਵੀ ਲੀਰੋ-ਲੀਰ ਕਰ ਦਿੱਤੀ।
ਉੱਥੇ ਜਦੋਂ ਡਿਊਟੀ ਕਰਦਾ ਸੀ ਤਾਂ ਇੱਕ ਜਿਹੜਾ ਭੁਪਿੰਦਰ ਸਿੰਘ ਇਲੀਅਸ ਪਿੰਦਰ ਪੁੱਤਰ ਜਸਵੰਤ ਸਿੰਘ ਕੋਠੇ ਮੋੜ ਤੋਂ ਜਿਹੜਾ ਸੀਗਾ, ਆਪ ਦੀ ਇੰਡੈਵਰ ਗੱਡੀ ਤੇ ਜਾ ਰਿਹਾ ਸੀ। ਉਹਨੇ ਕਿਤੇ ਟ੍ਰੈਫਿਕ ਦੇ ਸੰਬੰਧੀ ਉਹਨੇ ਜਿਹੜੇ ਸਾਡੇ ਮੁਲਾਜ਼ਮ ਸੀ ਉਹਨੇ ਉਹਨੂੰ ਕਿਹਾ ਵੀ ਆਪਦੀ ਗੱਡੀ ਲਾਈਨ 'ਚ ਲਾ ਲਾ ਜਾਂ ਉਹਦੇ ਨਾਲ ਉਹ ਹੱਥੋਂ ਪਾਈ ਹੋ ਗਿਆ। ਉਹਨੇ ਉਹਦੀ ਕੁੱਟਮਾਰ ਕੀਤੀ, ਉਹਦੀ ਜਿਹੜੀ ਆ ਡਿਊਟੀ 'ਚ ਵਿਘਨ ਪਾਇਆ, ਨਾਲੇ ਉਹਦੀ ਜਿਹੜੀ ਆ ਪੱਗ ਵੀ ਲਾਹਤੀ ਹੈਗੀ। ਉਹ- ਉਹਦਾ ਕੋਈ ਮੌਕੇ 'ਤੇ ਉਹਦੇ ਨਾਲ ਬਦਤਮੀਜ਼ੀ ਕੀਤੀ ਜਿਸ ਦੇ
ਕਾਬਿਲੇ ਗੌਰ ਹੈ ਕਿ ਹਾਲੇ ਦੋ ਦਿਨ ਪਹਿਲਾਂ ਹੀ ਨਾਭਾ ਦੀ ਕੇਂਦਰੀ ਜੇਲ੍ਹ ਤੋਂ ਛੇ ਦੋਸ਼ੀ ਫਰਾਰ ਹੋਏ ਸਨ। ਅਜਿਹੇ ਵਿੱਚ police ਮੁਲਾਜ਼ਮ ਦੀ ਸ਼ਰੇਆਮ ਕੁੱਟਮਾਰ ਹੋਣਾ ਜਾਂ ਤਾਂ punjab police ਦੀ ਨਾਲਾਇਕੀ ਸਾਬਿਤ ਕਰਦੀ ਹੈ ਜਾਂ ਫਿਰ ਗੁੰਡਾ ਅਨਸਰਾਂ ਦੇ ਹੌਸਲੇ ਬੁਲੰਦ ਦੀ ਅਗਵਾਈ ਭਰਦੀ ਹੈ। Bureau report, daily post Punjabi. ਸਿਖਾਉਣ ਦੀ ਧਮਕੀ ਦਿੱਤੀ ਗਈ ਹੈ। ਦਰਅਸਲ punjab police ਦਾ ਮੁਲਾਜ਼ਮ ਬਲਜੀਤ ਸਿੰਘ ਬਹੁਚਰਚਿਤ kotekpura ਦੇ ਫਾਟਕ ਤੇ ਲੱਗੇ ਜਾਮ ਨੂੰ ਖੁਲਵਾ ਰਿਹਾ ਸੀ ਤਾਂ kotekpura ਦੇ ਨੇੜਲੇ ਪਿੰਡ ਮੋੜ ਦੇ ਵਸਨੀਕ ਨੇ ਗੁੰਡਾਗਰਦੀ ਦਿਖਾਣੀ ਸ਼ੁਰੂ ਕਰ ਦਿੱਤੀ ਅਤੇ ਆਪਣੀ ਗੱਡੀ ਨਾ ਲੰਘਣ ਦੇ ਨਹੀਂ ਪੈ ਰਹੀ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ। ਸਰਕਾਰ ਦੇ ਕਾਨੂੰਨ ਵਿਵਸਥਾ ਦੇ ਦਾਅਵਿਆਂ ਦੀ ਪੋਲ ਖੋਲ੍ਹਦੀ ਘਟਨਾ ਸਾਹਮਣੇ ਆਈ ਹੈ kotekpura ਤੋਂ, ਜਿੱਥੇ ਡਿਊਟੀ ਤੇ ਹਾਜ਼ਰ ਟ੍ਰੈਫਿਕ ਮੁਲਾਜ਼ਮ ਦੀ ਸ਼ਰੇਆਮ ਕੁੱਟਮਾਰ ਕੀਤੀ ਗਈ ਹੈ। ਇੰਨਾ ਹੀ ਨਹੀਂ, ਮੁਲਾਜ਼ਮ ਨੂੰ ਸਬਕ ਤੱਕ
ਸੰਬੰਧੀ ਉਹਨੇ ਜਿਹੜੇ ਸਾਡੇ ਮੁਲਾਜ਼ਮ ਸੀ ਉਹਨੇ ਉਹਨੂੰ ਕਿਹਾ ਵੀ ਆਪਦੀ ਗੱਡੀ ਲਾਈਨ 'ਚ ਲਾ ਲਾ ਜਾਂ ਉਹਦੇ ਨਾਲ ਉਹ ਹੱਥੋਂ ਪਾਈ ਹੋ ਗਿਆ। ਉਹਨੇ ਉਹਦੀ ਕੁੱਟਮਾਰ ਕੀਤੀ, ਉਹਦੀ ਜਿਹੜੀ ਆ ਡਿਊਟੀ 'ਚ ਵਿਘਨ ਪਾਇਆ, ਨਾਲੇ ਉਹਦੀ ਜਿਹੜੀ ਆ ਪੱਗ ਵੀ ਲਾਹਤੀ ਹੈਗੀ। ਉਹ- ਉਹਦਾ ਕੋਈ ਮੌਕੇ 'ਤੇ ਉਹਦੇ ਨਾਲ ਬਦਤਮੀਜ਼ੀ ਕੀਤੀ ਜਿਸ ਦੇ
ਕਾਬਿਲੇ ਗੌਰ ਹੈ ਕਿ nabha jail ਕਾਂਡ ਦੇ ਮਹਿਜ਼ ਦੋ ਦਿਨ ਬਾਅਦ ਹੀ police ਮੁਲਾਜ਼ਮਾਂ ਦੀ ਸ਼ਰੇਆਮ ਕੁੱਟਮਾਰ। ਬਰਕਰਾਰ ਹੈ ਗੁੰਡਾ ਅਨਸਰਾਂ ਦੀ ਦਾਦਾਗਿਰੀ। ਹਾਲਤ ਵਿੱਚ ਮੁਲਾਜ਼ਮ ਦੀ ਕੁੱਟਮਾਰ ਤਾਂ ਕੀਤੀ ਹੀ, ਉਸ ਦੀ ਵਰਦੀ ਵੀ ਲੀਰੋ-ਲੀਰ ਕਰ ਦਿੱਤੀ।
ਉੱਥੇ ਜਦੋਂ ਡਿਊਟੀ ਕਰਦਾ ਸੀ ਤਾਂ ਇੱਕ ਜਿਹੜਾ ਭੁਪਿੰਦਰ ਸਿੰਘ ਇਲੀਅਸ ਪਿੰਦਰ ਪੁੱਤਰ ਜਸਵੰਤ ਸਿੰਘ ਕੋਠੇ ਮੋੜ ਤੋਂ ਜਿਹੜਾ ਸੀਗਾ, ਆਪ ਦੀ ਇੰਡੈਵਰ ਗੱਡੀ ਤੇ ਜਾ ਰਿਹਾ ਸੀ। ਉਹਨੇ ਕਿਤੇ ਟ੍ਰੈਫਿਕ ਦੇ